पक्का करजा किया चंडीगढ़ देखो वोटा कि चंडीगढ़ ओह सियाने ने कहा सौ दिन चोरदा एक दिन साधद साधद आ गया फिर एक दिन सारा वीडियो च हो गया कम ਹੱਲੇ ਫਿਰਦੇ ਨੇ ਵਿੱਚ ਹੀ ਗਵਰਨਰ ਗਵਰਨਰ ਦੀ ਪਤਾ ਨਹੀਂ ਕਿਹਦੀ ਕਿਹਦੀ ਬਲੀ ਲੈਣਗੇ ਹੁਣ ਹੱਲੇ ਫਿਰਦੇ ਆ ਵੀ ਆ ਕੀ ਹੋ ਗਿਆ ਉਹਨੇ ਕਰਿਆ ਵੀ ਇਦਾਂ ਇਹ ਵੀ ਮੌਲਤਾ ਯਾਰ ਆ ਨਹੀਂ ਨਹੀਂ ਇਹਨਾਂ ਕੋਲ ਨਾ ਇਹਨਾਂ ਕੋਲ ਜਿਆਦਾ ਹੋ ਗਿਆ ਹਾਂ ਹਾਂ ਆਹ ਹੈ ਚੱਲੂ ਸੁਪਰੀਮ ਕੋਰਟ ਨੇ ਕੱਲ ਕਿਹਾ ਕੀ ਕਹੇ ਸੁਪਰੀਮ ਕੋਰਟ ਨੇ ਭਾਜੀ ਮੈਂ ਕਹਾਇਆ ਸੁਪਰੀਮ ਕੋਰਟ ਦਾ ਆਰਡਰ ਆਇਆ ਕਿ ਆ ਡੈਮੋਕਰੇਸੀ ਹੈ ਯਾਰ तुम्हें लोगों दोटा का आम मजाक बना रहे हैं किसे निकल जाल्ट हो वोट किसी ने पाई है निकलती कितों है चलती है कितने रिजल्ट कितों होर आई गल है उस करके है कि ना कितना रब है फिर जिसका कोई नहीं उसका खुदा होता है कोई गल नहीं सामने आऊगा सारा कुछ अलीगढ़ को लीडर बनना है मुख्यमंत्री मेयर बनना है ਅਈ ਤਾਂ ਤੁਹਾਨੂੰ ਹੀ ਕਹਿੰਦੇ ਸੀ ਭਾਈ ਤੂੰ ਹੀ ਠੀਕ ਹੋ ਜਾ ਤੂੰ ਹੀ ਠੀਕ ਨਹੀਂ ਹੋਏ ਸਾਨੂੰ ਆਉਣਾ ਪੈ ਗਿਆ ਜਦੋਂ ਆਉਣਾ ਪੈ ਗਿਆ ਅਸੀਂ ਬੈ ਗੇ ਕੁਰਸੀਆਂ ਤੇ ਕੁਰਸੀਆਂ ਤੇ ਬੈ ਗੇ ਹੁਣ ਜਿਹੜਾ ਆਉਂਦਾ ਉਹ ਬਾਜਵਾ ਉਹ ਪੁਰਾਣੇ ਅਮੀਰ ਨੇ ਉਹ بڑے بڑے ਸਕੂਲਾਂ ਚ ਪੜਨ ਵਾਲੇ ਹਨਾ ਆ ਨੌਜੋ ਸਿੱਧੂ ਉਹ ਵੱਡੇ ਸਕੂਲਾਂ ਚ ਪੜਿਆ ਹੋਇਆ ਸੁਖਵੀਰ ਬਾਦਲ ਉਹ ਪਹਾੜਾਂ ਚ ਇੱਥੇ ਸਨਾਵਰ ਹੈ ਟੜਕੀ ਉੱਠ ਕੇ ਭਗਵਾਨ ਤਬਾ ਨੂੰ ਗਾਲਾਂ ਸਭ ਤੋਂ ਪਹਿਲਾਂ ਸ਼ੁਰੂ ਕਰ ਲੈਂਦੇ ਨੇ ਭਗਾਂਤ ਮਾਨ ਬਹੁ ਮਾੜਾ ਬੰਦਾ ਬਹੁ ਮਾੜਾ ਬੰਦਾ ਬਹੁਤ ਬਹੁ ਇਹਨੇ ਪ੍ਰਵਾਹ ਕਰਕੇ ਤਾਂ ਪਹੁੰਚਾਂ ਉਹ ਅਸਲ 'ਚ ਕੋਈ ਪੰਗਾ ਨਹੀਂ ਹੈਗਾ ਅਸੀਂ ਪਿੰਡਾਂ ਦੇ ਲਿਬੜੇ ਤੇ ਬਿੜੇ ਜੇ ਜਵਾਕ ਮਾਲਵੇ ਦੇ ਮਿੱਟੀ 'ਚ ਲਿਬੜੇ ਤੇ ਬਿੜੇ ਜੇ ਜਵਾਕ ਮੈਸਾਂ ਦੀਆਂ ਪੂਛਾਂ ਫੜ ਕੇ ਟੋਬਿਆਂ 'ਚ ਤਾਰੀਆਂ ਲਾਉਣ ਸਿੱਖੇ ਹੋਏ ਜਵਾਕ ਅੱਧੀ ਕੈਂਚੀ ਫਿਰ ਪੂਰੀ ਕੈਂਚੀ ਫਿਰ ਕਾਠੀ ਸਿੱਖ ਕੇ 10ਵੀਂ 11ਵੀਂ 12ਵੀਂ ਕਰਨ ਵਾਲੇ ਜਵਾਕ ਇਹਨਾਂ ਦੀਆਂ ਕੁਰਸੀਆਂ ਤੇ ਬਹਿ ਗਏ ਇਹਨਾਂ ਦੇ ਕੱਪੜੇ ਮੈਲੇ ਹੋਣ ਲੱਗ ਗਏ ਇਹ ਤਾਂ ਕਹਿੰਦੇ ਨੇ ਇਹ ਕਿਹੋ ਜਿਹਾ ਆ ਗਿਆ ਯਾਰ ਸਾਡੇ ਮੂਰੇ ਉਹ ਭਾਈ ਅਸੀਂ ਇਹੋ ਜਿਹੇ ਹੀ ਆ ਯਾਰ ਅਸੀਂ ਕਰੀਏ ਕੀ ਤੁਸੀਂ ਸਾਨੂੰ ਇਹੋ ਜੇ ਰੱਖਿਆ ਹੋਇਆ ਤੁਸੀਂ ਤਾਂ ਖਾਨਦਾਨੀ ਬਣ ਗਏ ਨਾ ਘੋੜਿਆਂ ਵਾਲੇ ਘੋੜਿਆਂ ਦੀਆਂ ਦੌੜਾਂ ਕਰਾਉਣ ਵਾਲੇ ਯਾਰ ਵੀ ਘੋੜੇ ਡਰ ਵੀ ਘੋੜੇ ਹਾਏ ਰੱਬ ਅੰਗਰੇਜ਼ੀਆਂ ਵਾਲੇ ਅਸੀਂ ਤਾਂ ਭਾਈ ਬੋਰੀ ਲੈ ਕੇ ਜਾਂਦੇ ਹੁੰਦੇ ਸੀ ਗ੍ਰਿਪ ਕੋ ਯੂਰੀਆ ਦੀ ਬੋਰੀ ਹੁੰਦੀ ਸੀ ਚਿੱਟੇ ਜੇ ਰੰਗ ਦੀ ਤੇਮੀ ਸਾਥੀ ਜਾਂਦੇ ਹੁੰਦੇ ਸੀ ਇੱਕ ਵਾਰੀ ਸਿਆਹੀ ਡੋਲ ਜੇ ਸਾਰੀ ਬੋਰੀ ਤੇ ਫੈ ਜਾਂਦੀ ਸੀ ਅੱਧੀ